Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਾਤਾ ਦੁਰਗਾ ਦੇ ਢਾਲੇ ਦੀ, ਜੋ ਕਿ ਬਹੁਤ ਹੀ ਜ਼ਬਰਦਸਤ ਢਾਲਾ ਆ। ਮਾਤਾ ਦੁਰਗਾ ਆਪਣੀ ਕਿਰਪਾ ਬਣਾਉਂਦੀ ਹੈ। ਜਿਹੜੇ ਮਾਤਾ ਨੂੰ ਮੰਨਦੇ ਉਹਨਾਂ ਨੂੰ ਬਹੁਤ ਜ਼ਬਰਦਸਤ ਇਹ ਢਾਲਾ ਆ। ਜੇ ਕਰ ਲਓਗੇ ਤਾਂ ਹਰ ਕੰਮ ਦੇ ਵਿੱਚ, ਹਰ ਥਾਂ ਦੇ ਵਿੱਚ ਮਾਤਾ ਸਹਾਈ ਹੋਏਗੀ, ਹਰ ਮੁਸ਼ਕਲ ਦੇ ਵਿੱਚ ਤੁਹਾਡਾ ਸਾਥ ਦੇਵੇਗੀ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦੇਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ, ਕਿਉਂ ਕਰਕੇ ਵੀਡੀਓ ਬਹੁਤ ਹੀ ਵਧੀਆ ਅੱਜ ਦੀ ਹੋਣ ਵਾਲੀ ਆ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾਇਓ, ਤਾਂ ਕਿ ਸਾਡੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਮਾਤਾ ਦੁਰਗਾ ਦੇ ਇਸ ਢਾਲੇ ਦੀ। ਦੋਸਤੋ, ਹੁਣ ਮਾਤਾ ਦੁਰਗਾ ਦਾ ਇਹ ਢਾਲਾ ਆ, ਇਹ ਜਿਹੜਾ ਢਾਲਾ ਆ ਮਾਤਾ ਦਾ, ਇਹ ਮੰਗਲਵਾਰ ਵਾਲੇ ਦਿਨ ਕੀਤਾ ਜਾਂਦਾ ਆ। ਮਾਂ ਦੁਰਗਾ ਦਾ ਜੋ ਢਾਲਾ ਆ, ਮੰਗਲਵਾਰ ਦੇ ਦਿਨ ਹੀ ਇਹ ਬਹੁਤ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ ਆ। ਜਿਸ ਤਰੀਕੇ ਨਾਲ ਤੁਸੀਂ ਮੰਨ ਲਓ ਕਿ ਜੇ ਕੋਈ ਤੁਹਾਡੀ ਬੱਚੀ ਹੈ, ਕੋਈ ਲੜਕੀ ਹੈ ਤੁਹਾਡੀ, ਉਹਦੀ ਮੈਰਿਜ ਨਹੀਂ ਹੋ ਰਹੀ, ਬੱਚੀ ਦੀ ਮੈਰਿਜ ਨਹੀਂ ਹੋ ਰਹੀ, ਉਹਨੂੰ ਰੁਕਾਵਟਾਂ ਆਉਂਦੀਆਂ ਪਈਆਂ ਉਹਦੀ ਮੈਰਿਜ ਦੇ ਵਿੱਚ ਬਹੁਤ, ਤਾਂ ਤੁਸੀਂ ਇਹ ਢਾਲੇ ਨੂੰ ਵੀ ਕਰ ਸਕਦੇ ਹੋ, ਠੀਕ ਹੈ। ਜੇ ਕੋਈ ਹੋਰ ਤੁਹਾਨੂੰ ਕੋਈ ਦਿੱਕਤ ਹੈ, ਕੰਮ ਧੰਦੇ ਦੀ ਦਿੱਕਤ ਹੈ, ਜਾਂ ਫਿਰ ਕਹਿ ਲਓ ਕਿ ਤੁਸੀਂ ਮਾਤਾ ਨੂੰ ਮੰਨਦੇ ਆ, ਮਾਤਾ ਦੀ ਭਗਤੀ ਕਰਦੇ ਪਏ ਹੋ, ਤਾਂ ਇਸ ਢਾਲੇ ਨੂੰ ਨਾਲ ਕਰਕੇ ਜਿੱਦਾਂ ਤੁਸੀਂ ਮਾਤਾ ਦੀ ਕੋਈ ਵੀ ਮਾਤਾ ਦਾ ਜਾਪ ਕਰਦੇ ਹੋ, ਮਾਤਾ ਦਾ ਦੁਰਗਾ ਚਾਲੀਸਾ ਵੀ ਪੜ੍ਹਦੇ ਪਏ ਹੋ, ਤਾਂ ਵੀ ਤੁਸੀਂ ਇਹ ਢਾਲੇ ਨੂੰ ਪੰਜ ਮੰਗਲਵਾਰ ਕਰ ਸਕਦੇ ਹੋ। ਪੰਜ ਮੰਗਲਵਾਰ ਦਾ ਇਹ ਢਾਲਾ ਹੈ, ਜੇ ਪੰਜ ਮੰਗਲਵਾਰ ਕਰ ਲਓਗੇ ਤਾਂ ਮਾਤਾ ਦੀ ਕਿਰਪਾ ਹੋ ਜਾਏਗੀ। ਇਹ ਜਿਹੜਾ ਢਾਲਾ ਆ, ਇਹ ਕਰਨ ਦੇ ਨਾਲ ਦੋ ਦੇਵੀਆਂ, ਇਸ ਢਾਲੇ ਦੇ ਨਾਲ ਦੋ ਦੇਵੀਆਂ ਚੱਲਦੀਆਂ, ਮਾਤਾ ਕਾਲੀ ਵੀ ਨਾਲ ਚੱਲਦੀ ਹੈ, ਜੋਟੇ ਦੇ ਵਿੱਚ ਖੇਡਦੀ ਹੈ ਮਾਤਾ ਦੁਰਗਾ ਦੇ ਨਾਲ ਢਾਲੇ ਨੂੰ ਕਰਨ ਦੇ ਨਾਲ। ਅਤੇ ਜਦੋਂ ਇਹ ਢਾਲਾ ਕਰਨ ਜਾਓ ਤਾਂ ਢਾਲੇ ਨੂੰ ਬਹੁਤ ਤਰੀਕੇ ਦੇ ਨਾਲ ਕਰਨਾ, ਬੜੇ ਸੋਚ ਸਮਝ ਕੇ ਮਾਤਾ ਦੀ ਸ਼ਰਨ ਦੇ ਵਿੱਚ ਜਾ ਕੇ ਕਰਨਾ ਪੈਂਦਾ ਇਹ ਢਾਲਾ। ਹੁਣ ਢਾਲੇ ਨੂੰ ਕਰਨਾ ਕਿਸ ਤਰ੍ਹਾਂ, ਕੀ ਕੀ ਕੰਮ ਲੈਣੇ ਇਸ ਢਾਲੇ ਤੋਂ ਤੁਸੀਂ ਦੇਖ ਲਓ। ਜੇ ਕੋਈ ਤੁਹਾਡੀ ਨੌਕਰੀ ਪੇਸ਼ੇ ਦੀ ਨੌਕਰੀ ਦੀ ਦਿੱਕਤ ਆ, ਕੋਈ ਨੌਕਰੀ ਨਹੀਂ ਲੱਗ ਰਹੀ, ਤੁਹਾਡੀ ਨੌਕਰੀ ਦੇ ਵਿੱਚ ਤੁਹਾਡੀ ਉਹ ਰੁਕੀ ਹੋਈ ਹੈ, ਮੰਨ ਲਓ ਤੁਹਾਡੀ ਤਰੱਕੀ ਰੁਕੀ ਹੋਈ ਹੈ, ਤਾਂ ਇਹ ਢਾਲਾ ਤੁਸੀਂ ਪੰਜ ਮੰਗਲਵਾਰ ਕਰਕੇ ਦੇਖਿਓ, ਤੁਹਾਡੀ ਜਿਹੜੀ ਤਰੱਕੀ ਹੈ ਪੰਜ ਮੰਗਲਵਾਰਾਂ ਦੇ ਵਿੱਚ ਸੌ ਪਰਸੈਂਟ ਹੋਏਗੀ।
ਜੇ ਕੋਈ ਨੌਕਰੀ ਨਹੀਂ ਮਿਲਦੀ ਹੋਵੇ ਤਾਂ ਵੀ ਇਸ ਢਾਲੇ ਨੂੰ ਤੁਸੀਂ ਕਰ ਸਕਦੇ ਹੋ। ਮਾਤਾ ਬਹੁਤ ਦਿਆਲੂ ਮਾਤਾ ਆ, ਬਹੁਤ ਖੁਸ਼ ਹੋ ਕੇ ਆਪਣੇ ਬੱਚਿਆਂ ਦੇ ਉੱਤੇ ਕੰਮ ਕਰਦੀ ਆ। ਤੁਸੀਂ ਕਰਕੇ ਅਜਮਾ ਕੇ ਦੇਖਿਓ ਇਸ ਢਾਲੇ ਨੂੰ। ਅਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਜਿੱਥੇ ਇਹ ਕੰਮ ਹੋਰ ਕਿੱਥੇ ਇਸ ਢਾਲੇ ਨੂੰ ਆਪਾਂ ਲੈ ਸਕਦੇ ਹਾਂ, ਸਾਡਾ ਕੋਈ ਵੀ ਕੰਮ ਆ, ਸਾਡੀ ਕੋਈ ਮੁਸ਼ਕਲ ਆ, ਕੋਈ ਵੀ ਦਿੱਕਤ ਆ, ਚਾਹੇ ਹੁਣ ਕੰਮ ਤੁਹਾਨੂੰ ਮੈਂ ਦੱਸ ਹੀ ਦਿੱਤੇ ਪਿੱਛੇ, ਮਤਲਬ ਹੋਰ ਵੀ ਤੁਸੀਂ ਕਿਸੇ ਵੀ ਕੰਮ ਨੂੰ ਇਸ ਢਾਲੇ ਨੂੰ ਕਰ ਸਕਦੇ ਹੋ। ਜੇ ਮਾਤਾ ਦੀ ਕਿਰਪਾ ਹੀ ਲੈਣੀ ਹੈ ਇਕੱਲੀ ਤਾਂ ਵੀ ਤੁਸੀਂ ਢਾਲੇ ਨੂੰ ਕਰ ਸਕਦੇ ਹੋ। ਮਾਤਾ ਨੂੰ ਬੇਨਤੀ ਲਾਉਣੀ ਪੈਂਦੀ ਹੈ, ਅਰਜ਼ ਬੇਨਤੀਆਂ ਲੱਗਣੀਆਂ ਇਹਦੇ ਵਿੱਚ। ਪਰ ਇਹ ਢਾਲਾ ਜੇ ਤੁਸੀਂ ਮੰਗਲਵਾਰ, ਪੰਜ ਮੰਗਲਵਾਰ ਕਰਨਾ ਹੁੰਦਾ ਲਗਾਤਾਰ, ਪੰਜ ਮੰਗਲਵਾਰ ਦੇ ਵਿੱਚ ਵਿੱਚ ਰਿਜ਼ਲਟ ਇਹਦਾ ਮਿਲਦਾ ਮਿਲਦਾ ਹੈ। ਠੀਕ ਹੈ ਜੀ। ਰਿਜ਼ਲਟ ਵੀ ਇੰਨਾ ਜ਼ਬਰਦਸਤ ਮਿਲਦਾ ਹੈ ਕਿ ਤੁਹਾਨੂੰ ਆਪਣੇ ਆਪ ਪਤਾ ਚੱਲਦਾ ਜਾਊਗਾ। ਔਰ ਮਾਤਾ ਕਾਲੀ ਇਸ ਢਾਲੇ ਨੂੰ ਕਰਨ ਦੇ ਨਾਲ ਤੁਹਾਡੇ ਨਾਲ ਅੰਗ ਸੰਗ ਸਹਾਈ ਹੋ ਜਾਂਦੀ ਆ, ਇਸ ਢਾਲੇ ਨੂੰ ਕਰਨ ਦੇ ਨਾਲ ਜਦੋਂ ਤੁਸੀਂ ਕਰਨਾ। ਅਤੇ ਦੁਰਗਾ ਮਾਤਾ ਸੁਪਨੇ ਦੇ ਵਿੱਚ ਆ ਕੇ ਦਰਸ਼ਨ ਜ਼ਰੂਰ ਦੇ ਕੇ ਜਾਂਦੀ ਆ। ਔਰ ਦਰਸ਼ਨ ਦੇਖੋ, ਜਦੋਂ ਹੁਣ ਗੱਲ ਕਰੀਏ, ਜਦੋਂ ਇਹ ਢਾਲੇ ਨੂੰ ਕਰਕੇ ਆਪਾਂ ਕਈ ਵਾਰ ਇੱਕ ਇੱਕ ਬੱਚੀ ਨੂੰ ਢਾਲਾ ਦੱਸਿਆ ਸੀ, ਉਹਨੇ ਸਿਰਫ ਮਾਤਾ ਦੀ ਸ਼ਰਨ ਦੇ ਵਿੱਚ ਮਾਤਾ ਦੀ ਕਿਰਪਾ ਲੈਣ ਲਈ ਢਾਲੇ ਨੂੰ ਕੀਤਾ ਸੀ ਵੀ ਮਾਂ ਖੁਸ਼ੀ ਨਾਲ ਕਰਨਾ। ਅਤੇ ਜਦੋਂ ਉਹਨੇ ਢਾਲਾ ਸ਼ੁਰੂ ਕੀਤਾ ਕੀਤਾ ਅਤੇ ਇਹਨੂੰ ਉਹਨੂੰ ਸੁਪਨੇ ਦੇ ਵਿੱਚ ਨਾ ਸ਼ੇਰ ਆਉਣਾ ਸ਼ੁਰੂ ਹੋ ਗਿਆ ਉਹਦੇ। ਜਦੋਂ ਆਪਾਂ ਪਹਿਲੇ ਮੰਗਲਵਾਰ ਕਰਕੇ ਆਈ, ਉਹਨੂੰ ਮੰਗਲਵਾਰ ਵਾਲੇ ਦਿਨ ਹੀ ਸੁਪਨਾ ਆ ਗਿਆ, ਸ਼ੇਰ ਆਉਣਾ ਸ਼ੁਰੂ ਹੋ ਗਿਆ ਸੁਪਨੇ 'ਚ, ਸ਼ੇਰ ਆਉਣਾ, ਸ਼ੇਰ ਨੇ ਆ ਕੇ ਉਹਨੂੰ ਲਾਡ ਪਿਆਰ ਕਰਨਾ। ਅਤੇ ਜਦੋਂ ਮਹਾਂਮਾਈ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਮਾਤਾ ਰਾਣੀ ਦਾ ਸ਼ੇਰ ਆਉਂਦਾ। ਅਸੀਂ ਪਹਿਲਾਂ ਵੀ ਦੱਸਿਆ ਹੋਇਆ ਕਿ ਜਦੋਂ ਕੋਈ ਕਿਰਪਾ ਲੈਣ ਲਈ ਜਾਂ ਕੋਈ ਬੱਚਾ ਨਵਾਂ ਭਗਤੀ ਕਰਦਾ ਜਾਂ ਕੋਈ ਬੱਚੇ ਦੀ ਦੇਖ ਤੇ ਪਹਿਲਾਂ ਸ਼ੇਰ ਇਸ ਕਰਕੇ ਆਉਂਦਾ ਕਿ ਕੋਈ ਉਹਦੇ ਆਸ-ਪਾਸ ਕੋਈ ਬੁਰੀ ਚੀਜ਼ ਤਾਂ ਨਹੀਂ ਹੈਗੀ, ਫਿਰ ਉਹ ਸ਼ੇਰ ਭਜਾਉਂਦਾ। ਇਸ ਕਰਕੇ ਸ਼ੇਰ ਪਹਿਲਾਂ ਦਿਖਣਾ ਇਸ ਚੀਜ਼ 'ਚ ਦਿਖਦਾ ਹੀ ਦਿਖਦਾ। ਜੇ ਤੁਹਾਨੂੰ ਵੀ ਇੱਦਾਂ ਹੋਵੇ ਤਾਂ ਤੁਸੀਂ ਸਮਝ ਲੈਣਾ ਕਿ ਮਾਤਾ ਦੀ ਕਿਰਪਾ ਤੁਹਾਡੇ 'ਤੇ ਹੋ ਗਈ ਹੈ। ਹੁਣ ਢਾਲਾ ਸੁਣ ਲਓ ਕਰਨਾ ਕੀ ਆ। ਤੁਸੀਂ ਇੱਕ ਲੈਣਾ ਨਾਰੀਅਲ ਅਤੇ ਸ਼ਿੰਗਾਰ ਦਾ ਸਮਾਨ ਲੈਣਾ ਮਾਤਾ ਦਾ, ਨਾਰੀਅਲ ਲੈਣਾ, ਸ਼ਿੰਗਾਰ ਦਾ ਸਮਾਨ ਲੈਣਾ ਅਤੇ ਤੁਸੀਂ ਨਾਲ ਲੈਣੀ ਆ ਮਾਤਾ ਦੁਰਗਾ ਦੇ ਲਈ ਬਰਫੀ ਥੋੜ੍ਹੀ ਜਿਹੀ, ਅੱਧ ਕੁ ਅੱਧ ਪਾ ਲੈ ਲਓ, ਪਾਈਆ ਲੈ ਲਓ, ਥੋੜ੍ਹੀ ਜਿਹੀ ਬਰਫੀ ਲੈ ਕੇ ਜਾਣੀ ਆ ਅਤੇ ਮਾਤਾ ਨੂੰ ਉਹ ਭੋਗ ਦੇ ਵਿੱਚ ਤੁਸੀਂ ਦੇਣੀ ਆ। ਨਾਲ ਸ਼ਿੰਗਾਰ ਅਤੇ ਇੱਕ ਚੁੰਨੀ, ਇੱਕ ਨਾਰੀਅਲ ਪਾਣੀ ਵਾਲਾ। ਇਹ ਸਾਰਾ ਸਮਾਨ ਤੁਸੀਂ ਲੈ ਕੇ ਜਦੋਂ ਜਾਣਾ ਹੈ, ਇੱਕ ਇਹਦਾ ਇੱਕ ਛੋਟਾ ਜਿਹਾ ਇੱਕ ਲਿਫਾਫਾ ਬਣਾ ਲੈਣਾ, ਆਪਣੇ ਮੱਥੇ ਨੂੰ ਲਾ ਕੇ ਮਾਤਾ ਦੇ ਅੱਗੇ ਬੇਨਤੀ ਕਰ ਦੇਣੀ ਹੈ। ਜੇ ਤੁਹਾਡਾ ਕੰਮ ਕੋਈ ਵੀ ਆ, ਜੇ ਕੋਈ ਅੜਿਆ ਕੰਮ ਆ, ਕਿ ਮਾਤਾ ਆਹ ਤੇਰੀ ਭੇਟਾ ਤੈਨੂੰ ਦੇ ਰਹੀ ਹਾਂ ਜਾਂ ਦੇ ਰਿਹਾ ਹਾਂ, ਮੇਰਾ ਆਹ ਕੰਮ ਆ, ਮੇਰੀ ਇਹ ਮੁਸ਼ਕਿਲ ਹੈ, ਮੈਨੂੰ ਤੇਰੇ ਪੰਜ ਮੰਗਲਵਾਰ ਮੈਂ ਇਹ ਸਮਾਨ ਤੇਰੀ ਭੇਟਾ ਦਿੰਦਾ ਰਹੂੰਗਾ, ਮੇਰਾ ਆਹ ਕੰਮ ਆ, ਮੇਰੀ ਇਹ ਮੁਸ਼ਕਿਲ ਹੈ, ਇਹਨੂੰ ਮੈਨੂੰ ਦੂਰ ਕਰ ਦੇ। ਜੇ ਤੁਹਾਡੇ 'ਤੇ ਕੋਈ ਵੀ ਕੰਮ ਆ, ਸਾਰਾ ਕੁਝ ਜੇ ਤੁਹਾਡੇ ਤੱਕ ਤੁਸੀਂ ਕਹਿੰਦੇ ਮਾਤਾ ਰਾਣੀ ਦੀ ਕਿਰਪਾ, ਮਾਤਾ ਦੀ ਤੂੰ ਤੇਰੀ ਭਗਤੀ ਕਰਦਿਆਂ ਨੂੰ ਇੰਨਾ ਸਮਾਂ ਹੋ ਗਿਆ, ਅਤੇ ਮੈਨੂੰ ਤੂੰ ਦਰਸ਼ਨ ਨਹੀਂ ਦਿੱਤੇ ਮਾਤਾ, ਤੇਰਾ ਦਰਸ਼ਨ ਵੀ ਜ਼ਰੂਰੀ ਹੈ, ਮੈਨੂੰ ਤੇਰੀ ਕਿਰਪਾ ਚਾਹੀਦੀ ਹੈ। ਅਤੇ ਤੁਸੀਂ ਜਦੋਂ ਕਰੋਗੇ ਤਾਂ ਇਹ ਬੇਨਤੀ ਲਾ ਕੇ ਮਾਤਾ ਨੂੰ ਇਹ ਸਮਾਨ ਤੁਸੀਂ ਪੰਜ ਮੰਗਲਵਾਰ ਦੇਣਾ ਆ। ਅਤੇ ਇਹਦੇ ਨਾਲ ਹੋਰ ਕੀ ਹੁੰਦਾ ਕਿ ਜਿੱਦਾਂ ਕਿਸੇ ਦੇ ਸੰਜੋਗ ਬੰਨੇ ਹੋਣ, ਉਹ ਵੀ ਖੁੱਲ੍ਹ ਜਾਂਦੇ ਆ। ਜੇ ਪੰਜ ਮੰਗਲਵਾਰ ਇਹ ਢਾਲੇ ਨੂੰ ਕਰ ਦਿਓ ਮਾਤਾ ਦੁਰਗਾ ਦੇ, ਸੰਜੋਗ ਵੀ ਖੁੱਲ੍ਹਦੇ ਇਹਨਾਂ। ਹੋਰ ਕੋਈ ਬੰਦਿਸ਼ ਮਾਰੀ ਹੋਵੇ ਬੱਚਿਆਂ ਦੀ ਹੋਵੇ, ਬੱਚੇ ਦੀ, ਤਾਂ ਵੀ ਇਹ ਖੁੱਲ੍ਹ ਜਾਂਦੀ ਹੈ। ਤਾਂ ਮੈਂ ਦੱਸ ਦੇਵਾਂ ਜਿਹੜੀ ਮੈਨੂੰ ਚੀਜ਼ ਯਾਦ ਆ ਗਈ ਹੁਣ। ਅਤੇ ਕੰਮ ਬਹੁਤ ਬਹੁਤ ਵੱਡੇ ਵੱਡੇ ਕੰਮ ਇਹਦੇ ਨਾਲ ਹੁੰਦੇ ਆ। ਅਤੇ ਦੇਖ ਲਿਓ ਮਾਤਾ ਨੂੰ ਤੁਸੀਂ ਇੱਥੇ ਬੇਨਤੀ ਅਰਜ਼ ਕਰਕੇ ਇਹ ਪੰਜ ਮੰਗਲਵਾਰ ਤੁਸੀਂ ਮਾਤਾ ਦੇ ਅੱਗੇ ਜਾ ਕੇ ਸੁੱਖ ਰੱਖਣੀ ਆ ਆਪਣੀ, ਅਤੇ ਢਾਲੇ ਨੂੰ ਪੰਜ ਮੰਗਲਵਾਰ ਜਾ ਕੇ ਤੁਸੀਂ ਕਰਨਾ ਆ। ਅਤੇ ਜਿਹੜਾ ਸਮਾਂ ਹੋਊਗਾ ਇਹ ਤੁਹਾਡਾ ਸ਼ਾਮ ਦਾ ਸਮਾਂ ਹੋਊਗਾ, ਜਦੋਂ ਤੁਸੀਂ ਮਾਤਾ ਦੇ ਜਾਣਾ ਮੰਦਰ, ਸ਼ਾਮ ਦਾ ਟਾਈਮ ਹੋਏਗਾ ਛੇ ਸੱਤ ਵਜੇ, ਜਦੋਂ ਵੀ ਮਰਜ਼ੀ ਤੁਸੀਂ ਜਾ ਸਕਦੇ ਹੋ ਇਹ ਢਾਲੇ ਨੂੰ ਕਰਨ ਲਈ। ਅਤੇ ਮਾਤਾ ਦੇ ਅੱਗੇ ਫਰਿਆਦ ਬੇਨਤੀ ਲਾ ਕੇ ਤੁਸੀਂ ਆਉਣਾ ਆ। ਅਤੇ ਉਹਦੇ ਵਿੱਚ ਜਦੋਂ ਤੁਸੀਂ ਪੰਜ ਮੰਗਲਵਾਰ ਪੂਰੇ ਤੁਹਾਡੇ ਹੋ ਗਏ, ਜਦੋਂ ਤੁਸੀਂ ਪੰਜ ਮੰਗਲਵਾਰ ਪੂਰੇ ਕਰ ਲਏ, ਤਾਂ ਪੰਜਵੇਂ ਮੰਗਲਵਾਰ ਵਾਲੇ ਦਿਨ ਜਿਹੜਾ ਤੁਹਾਡਾ ਪੰਜਵਾਂ ਮੰਗਲਵਾਰ ਹੋਣਾ ਆ, ਉਸ ਦਿਨ ਤੁਸੀਂ ਐਂਡ ਦੇ ਵਾਲੇ ਦਿਨ ਜਿਹੜੇ ਨਾਲ ਚਾਰ ਲੱਡੂ ਐਕਸਟਰਾ ਲੈ ਜਾਣੇ ਆ। ਉਹ ਤੁਸੀਂ ਦੋ ਲੱਡੂ ਚੜਾਉਣੇ ਆ ਹਨੂੰਮਾਨ ਜੀ ਨੂੰ ਅਤੇ ਦੋ ਲੱਡੂ ਚੜਾਉਣੇ ਆ ਬਾਬੇ ਭੈਰੋਂ ਨੂੰ, ਕਿਉਂ ਕਰਕੇ ਮਾਤਾ ਦੁਰਗਾ ਦੇ ਨਾਲ ਭੈਰੋ ਜੀ ਚੱਲਦੇ ਨੇ ਅਤੇ ਹਨੂੰਮਾਨ ਜੀ, ਦੋਨੋਂ ਦੇਵਤੇ ਦੇਵਤੇ ਚੱਲਦੇ ਨੇ। ਇਸ ਕਰਕੇ ਇਹਨਾਂ ਦਾ ਭੋਗ ਐਂਡਲੇ ਮੰਗਲਵਾਰ ਵੀ ਦੇਣਾ ਪੈਣਾ। ਫਿਰ ਦੇਖਿਓ ਜਦੋਂ ਤੁਸੀਂ ਇਸ ਢਾਲੇ ਨੂੰ ਕਰਕੇ ਇਹ ਸਮਾਨ ਦੇ ਦੋਗੇ ਤੇ ਮਾਤਾ ਕ ਮਾਤਾ ਦੁਰਗਾ ਤੁਹਾਡੇ ਉੱਤੇ ਕਿੰਨੀ ਕਿਰਪਾ ਬਰਸਾਏਗੀ ਅਤੇ ਨਾਲ ਤੁਹਾਡੇ ਕਾਲੀ ਚੱਲੇਗੀ। ਮਾਤਾ ਕਾਲੀ ਵੀ ਚੱਲਦੀ ਇਹਦੇ ਨਾਲ, ਜੋਟੇ 'ਚ ਚੱਲਦੀ ਆ ਮਾਤਾ। ਮਾਤਾ ਦੁਰਗਾ ਤਾਂ ਚੱਲਦੀ ਚੱਲਦੀ ਨਾਲ ਕਾਲੀ ਵੀ ਚੱਲੂਗੀ, ਨਾਲ ਹਨੂੰਮਾਨ ਜੀ ਅਤੇ ਭੈਰੋਂ ਦੀ ਕਿਰਪਾ ਵੀ ਨਾਲ ਚੱਲੇਗੀ। ਤਾਂ ਤੁਸੀਂ ਇਸ ਢਾਲੇ ਨੂੰ ਕਰਕੇ ਦੇਖਿਓ, ਅਜਮਾ ਕੇ ਦੇਖਿਓ। ਸਾਡਾ ਅਜਮਾਇਆ ਅਸੀਂ ਹਰ ਲੋਕਾਂ ਨੂੰ ਇਹ ਢਾਲੇ ਦਿੰਦੇ ਰਹਿੰਦੇ ਹਾਂ। ਤੁਸੀਂ ਵੀ ਅਜਮਾ ਲਓ, ਕਰਕੇ ਦੇਖ ਲਓ, ਤੁਹਾਡਾ ਲਾਭ ਹੋ ਜਾਏਗਾ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।